ਕਿਸੇ ਕੁੜੀ ਨੂੰ ਕਦੇ ਵੀ ਕਿਸੇ ਵੀ ਗਾਣੇ 'ਚ, ਕਿਸੇ ਵੀ ਫਿਲਮ 'ਚ ਹੀਰੋ ਨਹੀਂ ਵਿਖਾਇਆ ਗਿਆ। ਇੰਨੀ ਕੁ ਵੈਲਿਊ ਰੱਖੀ ਆ, ਤੈਨੂੰ ਮੈਂ ਚੱਕ ਕੇ ਲੈ ਜਾਊਂਗਾ, ਤੈਨੂੰ ਮੈਂ ਕੱਢ ਕੇ ਲੈ ਜਾਊਂਗਾ, ਤੇਰਾ ਬਾਪੂ ਐ ਨੰਦੇੜ ਤਾਂ ਨਹੀਂਗਾ, ਜੇ ਮੈਂ ਤੈਨੂੰ ਛੱਡਦਾ ਤੇਰਾ ਚੰਡੀਗੜ੍ਹ ਸੁੰਨਾ ਹੋ ਜਾਊਗਾ, ਤੂੰ ਪਊਏ ਵਰਗੀ ਐ, ਤੂੰ ਇੰਨੀ ਐ, ਤੂੰ ਸ਼ਰਾਬ ਵਰਗੀ ਐ, ਤੂੰ ਫੀਮ ਵਰਗੀ ਐ। ਆਹ ਵੈਲਿਊ ਆ ਯਾਰ ਕੁੜੀਆਂ ਦੀ ਆਪਣੇ ਦੇਸ਼ 'ਚ, ਆਹ ਵੈਲਿਊ ਆਪਣੇ ਘਰੇ ਬੈਠੀਆਂ ਭੈਣਾਂ ਦੀ। ਉਹੀ ਹਾਲ ਮੁੰਡਿਆਂ ਦਾ, ਉਹੀ ਹਾਲ ਮੁੰਡਿਆਂ ਦਾ। ਜੱਟਾਂ ਦਾ ਮੁੰਡਾ ਐ ਕਰ ਦੂ, ਜੱਟਾਂ ਦਾ ਮੁੰਡਾ ਚੱਕ ਕੇ ਲੈ ਜੂ, ਜੱਟਾਂ ਦੇ ਮੁੰਡੇ ਕੋਲ ਦਨਾਲੀ ਐ, ਜੱਟਾਂ ਦਾ ਮੁੰਡਾ ਬੁਲਟ ਨਾਲ ਪਟਾਕੇ ਪਾਉਂਦਾ, ਜੱਟਾਂ ਦਾ ਮੁੰਡਾ ਬੰਦਾ ਮਾਰ ਦਿੰਦਾ, ਜੱਟਾਂ ਦੇ ਮੁੰਡੇ ਦੀ ਅੱਖਾਂ 'ਚ ਲਾਲ ਆ। ਉਹ ਜੱਟਾਂ ਦਾ ਮੁੰਡਾ ਕਿ ਅੱਤਵਾਦੀ ਆ ਯਾਰ?
ਬਾਈ ਸਹੀ ਦੱਸਾਂ, ਇਹ ਹਾਸੇ ਵਾਲੀ ਗੱਲ ਨਹੀਂ ਆ, ਬੜੀ ਸ਼ਰਮ ਵਾਲੀ ਗੱਲ ਹੈ। ਅਸੀਂ ਹਰ ਰੋਜ਼ ਵੇਖਦੇ ਆ, ਜਿਹੜੇ ਮੁੰਡੇ ਨੂੰ ਇਹ ਨਹੀਂ ਪਤਾ ਵੀ ਭਗਤ ਸਿੰਘ ਕੌਣ ਸੀਗਾ, ਬੁਲਟ ਪਿੱਛੇ ਲਿਖਾਇਆ ਗੋਰੇ ਖੰਘੇ ਸੀ ਤਾਂ ਟੰਗੇ ਸੀ, ਮੁੱਛਾਂ ਕੁੰਡੀਆਂ ਰੱਖਦਾ ਸੀ ਪੁੱਤ ਸਰਦਾਰਾਂ ਦਾ, ਹੱਥ 'ਚ ਪਿਸਤੌਲ ਫੜਾਤੀ, ਇਹ ਨਹੀਂ ਪਤਾ ਇੱਕ ਹੀ ਗੋਲੀ ਚਲਾਈ ਸੀ। ਪਹਿਲਾਂ ਮੈਂ ਚਾਰ ਸੌ ਕਹਿੰਦਾ ਸੀਗਾ, ਕਿਸੇ ਲਿਟਰੇਰੀ ਬੰਦੇ ਨੇ ਮੈਨੂੰ ਦੱਸਿਆ ਉਹਨੇ ਸੱਤ ਸੌ ਕਿਤਾਬਾਂ ਪੜ੍ਹੀਆਂ ਸੀ ਭਗਤ ਸਿੰਘ ਨੇ। ਅਸਲੀ ਭਗਤ ਸਿੰਘ ਦੇ ਫੈਨ ਉਹ ਪੱਗਾਂ ਬੰਨ੍ਹ ਕੇ ਨਹੀਂ ਭਗਤ ਸਿੰਘ ਦੇ ਫੈਨ ਬਣਿਆ ਜਾਂਦਾ, ਕਿਤਾਬਾਂ ਤੇ ਪੜ੍ਹ ਕੇ ਵੇਖੋ। ਮੇਵਾ ਸਿੰਘ ਲੋਪੋਕੇ ਤੋਂ ਇੰਸਪਾਇਰ ਹੋਏ ਸੀ ਉਹ। ਉਸ ਚੀਜ਼ ਦਾ ਆਪਾਂ ਨੂੰ ਨਹੀਂ ਪਤਾ, ਆਪਾਂ ਨੂੰ ਇੰਨਾ ਪਤਾ ਗੋਲੀ ਚਲਾਈ ਸੀਗੀ, ਪਤਾ ਨਹੀਂ ਕਿੰਨੀਆਂ ਕੁ ਗੋਲੀਆਂ ਚਲਾਤੀਆਂ। ਕੁੜੀਆਂ ਨੂੰ ਬੇਨਤੀ ਹੈ, ਦੁੱਲਾ ਭੱਟੀ ਨੇ ਨਹੀਂ ਆਉਣਾ, ਨਾ ਝਾਂਸੀ ਦੀ ਰਾਣੀ ਨੇ ਆਉਣਾ, ਕੁਛ ਆਪ ਹੀ ਕਰਨਾ ਪੈਣਾ। ਅਸੀਂ ਇੱਥੇ ਕਰਨਾਲ 'ਚ ਹੀ ਵੇਖਿਆ, ਸ਼ਰੇਆਮ ਮੁੰਡਾ ਕੁੜੀ ਨੂੰ ਛੇੜਨ ਦਿਆ ਸੀਗਾ, ਕੁੜੀ ਚੁੱਪ ਕਰਕੇ ਨੀਵਾਂ ਹੋ ਕੇ ਟੱਪ ਗਈ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕੁੜੀ ਕਮਜ਼ੋਰ ਆ, ਅਗਲੇ ਦਿਨ ਫੇਰ ਆਊਗਾ। ਜੇ ਉੱਥੇ ਜਵਾਬ ਦਿੱਤਾ ਹੁੰਦਾ ਤੇ ਮੈਨੂੰ ਨਹੀਂ ਲੱਗਦਾ ਸੀ ਉਹ ਸਵੇਰੇ ਆਉਂਦਾ ਮੁੰਡਾ। ਇੱਕ ਹੀ ਬੇਨਤੀ ਆ ਬਾਈ, ਐਸ ਉਮਰ 'ਚ ਆਏ ਆ, ਜਵਾਨੀ ਦੇ ਟਾਈਮ ਆ, ਆਪਾਂ ਨੂੰ ਇਸ਼ਕ ਮੁਹੱਬਤ 'ਚ ਬੜੇ ਨਜ਼ਾਰੇ ਆਉਂਦੇ ਆ, ਪਰ ਇੱਕ ਗੱਲ ਕਹੂੰਗਾ ਮੈਂ, ਮੈਂ ਬਥੇਰਾ ਕੁਝ ਵੇਖ ਲਿਆ ਫੇਸਬੁੱਕ ਤੇ, ਅਸੀਂ ਸਾਰੇ ਡੇਲੀ ਸਾਡਾ ਚੱਲਦਾ ਹੀ ਰਹਿੰਦਾ, ਫੇਸਬੁੱਕ ਤੇ ਪਾਇਆ ਹੁੰਦਾ ਆ ਅੱਜ ਹਾਰਟ ਬ੍ਰੋਕਨ ਹੋ ਗਿਆ, ਅੱਜ ਐ ਹੋ ਗਿਆ, ਫਲਾਣਾ ਹੋ ਗਿਆ। ਇੱਕ ਗੱਲ ਕਹੂੰ, ਜਿਹੜਾ ਬੰਦਾ ਅੱਜ ਛੱਡ ਗਿਆ ਉਹ ਕੱਲ ਵੀ ਛੱਡੂਗਾ, ਫਿਰ ਉਹਦਾ ਦੁੱਖ ਕਿਹੜੀ ਗੱਲ ਦਾ? ਸ਼ੁਕਰ ਹੈ ਭਾਈ ਤੂੰ ਅੱਜ ਹੀ ਚੱਲ ਗਿਆ, ਸ਼ੁਕਰ ਹੈ ਵੀ ਤੂੰ ਅੱਜ ਹੀ ਚੱਲ ਗਈ। ਕਹਿਣ ਦਾ ਮਤਲਬ ਇਹ ਆ, ਪਹਿਲਾਂ ਗਾਣੇ ਆਉਂਦੇ ਸੀਗੇ, ਕੰਪੇਅਰ ਕੀਤਾ ਜਾਂਦਾ ਸੀ ਰੱਬ ਨਾਲ, ਤੂੰ ਮੰਨਿਆ ਨਾ ਮਾਨੇ ਦਿਲਦਾਰਾ ਸੀ ਤੈਨੂੰ ਰੱਬ ਮੰਨਿਆ। ਅੱਜ ਕਹਿੰਦਾ ਪਹਿਲਾਂ ਜੀ ਕਰਦਾ ਸੀ ਤੇਰੇ ਤੋਂ ਜਾਨ ਵਾਰਦਾ, ਹੁਣ ਜੀ ਕਰਦਾ ਤੈਨੂੰ ਜਾਨ ਤੋਂ ਹੀ ਮਾਰਦਾ। ਇਹ ਨਾ ਇਹਨਾਂ ਚੀਜ਼ਾਂ 'ਚ ਕੁਛ ਨਹੀਂ ਪਿਆ। ਆਪਣਾ ਫੋਕਸ ਕੀ ਆ? ਡਿਗਰੀ ਕਰਨ ਆਏ ਹੋ, ਡਿਗਰੀ ਕਰੋ। ਰਾਹ 'ਚ ਬਥੇਰੇ ਰੋੜੇ ਆਉਂਦੇ ਆ, ਜਿਹੜੇ ਤੇ ਨਾਲ ਤੁਰ ਪੈਣ ਉਹ ਤੁਹਾਡੇ ਯਾਰ ਨੇ, ਜਿਹੜੇ ਐਂਡ ਤੱਕ ਨਹੀਂ ਨਿਭੇ ਉਹਨਾਂ ਨੂੰ ਸਾਈਡ 'ਚ ਕਰ ਦਿਓ। ਆਪਣਾ ਫੋਕਸ ਤਾਂ ਕਲੀਅਰ ਕਰੋ ਯਾਰ।